ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗਨ। Gurpreet Ghuggi ਤੇ ਵਿਕਰਮ ਗਰੋਵਰ ਦੀ ਜੋੜੀ ਇੱਕ ਵਾਰ ਫਿਰ ਤੋਂ ਆ ਰਹੀ ਹੈ ਤੇ ਇਸ ਵਾਰ ਫਿਲਮ ਦਾ ਨਾਮ ਹੈ FURLOW ਤੇ Gurpreet Ghuggi ਪਹਿਲੀ ਵਾਰ ਇਹ ਫਿਲਮ Produce ਕਰਨ ਜਾ ਰਹੇ ਨੇ। ਅੱਜ ਤੱਕ ਉਹਨਾਂ ਨੂੰ ਫਿਲਮ ਦੇ ਵਿੱਚ ਅਦਾਕਾਰੀ ਕਰਦੇ ਹੋਏ ਦੇਖਿਆ, ਪਰ ਹੁਣ ਇਹ ਜਿਹੜੀ ਫਿਲਮ ਹੈ ਉਹ ਖੁਦ Produce ਵੀ ਕਰ ਰਹੇ ਨੇ ਤੇ ਫਿਲਮ ਦੇ ਵਿੱਚ ਅਦਾਕਾਰੀ ਵੀ ਕਰ ਰਹੇ ਨੇ। ਫਿਲਮ ਦੇ ਨਾਮ ਤੋਂ ਇੰਜ ਲੱਗ ਰਿਹਾ ਹੈ ਜਿਵੇਂ ਕੋਈ ਕਾਮੇਡੀ ਫਿਲਮ ਆ ਰਹੀ ਹੋਵੇ, ਕਿਉਂਕਿ ਕਾਫੀ ਸਾਲ ਪਹਿਲਾਂ ਵਿਕਰਮ ਗਰੋਵਰ ਤੇ Gurpreet Ghuggi ਨੂੰ ਅਸੀਂ ਘੁੱਗੀ ਛੂ ਮੰਤਰ ਵਿੱਚ ਇਕੱਠੇ ਦੇਖਿਆ ਸੀ ਤੇ ਘੁੱਗੀ ਛੂ ਮੰਤਰ ਵਿੱਚ ਵਿਕਰਮ ਗਰੋਵਰ ਐਸੋਸੀਏਟ ਡਾਇਰੈਕਟਰ ਸਨ ਤੇ ਹੁਣ ਉਸ ਤੋਂ ਬਾਅਦ ਫਿਲਮ ਆਈ ਸੀ ਸਨ ਆਫ ਮਨਜੀਤ ਸਿੰਘ। ਇਹ ਫਿਲਮ ਡਾਇਰੈਕਟ ਕੀਤੀ ਗਈ ਸੀ ਵਿਕਰਮ ਗਰੋਵਰ ਦੇ ਵੱਲੋਂ ਤੇ ਹੁਣ ਇੱਕ ਵਾਰ ਫਿਰ ਇਹ ਜੋੜੀ ਵਾਪਸ ਆ ਰਹੀ ਹੈ ਫਿਲਮ ਲੈ ਕੇ, ਜਿਸ ਦਾ ਨਾਮ FURLOW ਹੈ ਤੇ ਇਹ ਫਿਲਮ ਵਿਕਰਮ ਗਰੋਵਰ ਡਾਇਰੈਕਟ ਕਰ ਰਹੇ ਨੇ ਤੇ ਫਿਲਮ ਦੀ ਮੇਨ ਲੀਡ ਤੇ ਤੁਹਾਨੂੰ ਨਜ਼ਰ ਆਉਣਗੇ Gurpreet Ghuggi ਤੇ ਲਵ ਗਿੱਲ। ਤੇ ਹੁਣ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਫਿਲਮ ਦੇ ਸੈੱਟ ਤੋਂ ਕੁਝ ਝਲਕੀਆਂ। ਦੇਖੋ ਤੇ ਇੰਜੋਏ ਕਰੋ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਕੌਣ-ਕੌਣ ਇਸ ਫਿਲਮ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਿਹਾ ਹੈ।